ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਜਿਹਦਾ ਡਰ ਸੀ, ਆਖਿਰ ਕੱਲ੍ਹ ਉਹੀ ਹੋਇਆ। ਬਠਿੰਡੇ ਦੇ raikekallan ਮੰਡੀ ਵਿੱਚ kissanunion ਦੇ ਕੁਝ ਮੈਂਬਰ ਅਤੇ ਪੰਜਾਬ ਪੁਲਿਸ ਆਪਸ ਵਿੱਚ ਭਿੜ ਗਏ। ਡਾਂਗਾਂ ਚੱਲੀਆਂ, ਕਈ ਜ਼ਖਮੀ ਨੇ। ਦੋਵੇਂ ਧਿਰਾਂ ਦੇ ਵਿੱਚੋਂ ਲੋਕ ਜ਼ਖਮੀ ਹੋਏ ਨੇ ਅਤੇ ਪੁਲਿਸ ਦੀਆਂ ਤਿੰਨ ਗੱਡੀਆਂ ਵੀ ਭੰਨ ਦਿੱਤੀਆਂ ਗਈਆਂ। ਗੱਲ ਜੀਰੀ ਦੀ ਬੋਲੀ ਨੂੰ ਲੈ ਕੇ ਸ਼ੁਰੂ ਹੋਈ, ਜਦੋਂ ਮੋਇਸਚਰ ਵੱਧ ਹੋਣ ਦਾ ਹਵਾਲਾ ਦੇ ਕੇ ਇੱਕ ਢੇਰੀ ਦੀ ਬੋਲੀ ਸਰਕਾਰੀ ਅਧਿਕਾਰੀ ਵੱਲੋਂ ਨਹੀਂ ਲਾਈ ਗਈ, ਮਨ੍ਹਾ ਕਰ ਦਿੱਤਾ ਗਿਆ। ਕਿਸਾਨਾਂ ਨੇ ਜਿੱਦ ਕੀਤੀ ਕਿ ਬੋਲੀ ਤਾਂ ਲਾਉਣੀ ਪਊਗੀ। ਮਨ੍ਹਾ ਕਰਨ ਦੇ ਉੱਪਰ ਪਨਗਰੇਨ ਦੇ ਇੰਸਪੈਕਟਰ ਤੇ ਨਾਇਬ ਤਹਿਸੀਲਦਾਰ ਨੂੰ ਬੰਧਕ ਬਣਾ ਲਿਆ ਗਿਆ, ਫੜ ਕੇ ਬਿਠਾ ਲਿਆ ਗਿਆ। ਜਦੋਂ ਪੁਲਿਸ ਪਾਰਟੀ ਛੁਡਾਉਣ ਲਈ ਗਈ ਤਾਂ ਇਹ ਸਾਰਾ ਘਟਨਾਕ੍ਰਮ ਹੋਇਆ। ਹੁਣ bkuugrahan, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਆਗੂ ਜਗਸੀਰ ਸਿੰਘ ਝੁੰਬਾ ਨੇ raikekallan ਮੰਡੀ ਦੇ ਵਿੱਚ ਪੁਲਿਸ ਲਾਠੀ ਚਾਰਜ ਦਾ ਵਿਰੋਧ ਕਰਨ ਦੇ ਲਈ ਇੱਕ ਵੱਡਾ ਇਕੱਠ ਸੱਦ ਲਿਆ ਹੈ, ਲੇਕਿਨ ਕਿਹਾ ਹੈ ਕਿ ਕੇਵਲ bathinda ਜ਼ਿਲ੍ਹੇ ਦੇ ਮੈਂਬਰਾਂ ਨੂੰ ਹੀ ਆਉਣ ਦਾ ਸੱਦਾ ਦਿੱਤਾ ਗਿਆ ਹੈ। ਅੱਜ ਦੇ ਦਿਨ ਦੇ ਵਿੱਚ ਇਕੱਠ ਉੱਥੇ ਸੱਦਿਆ ਗਿਆ ਹੈ ਪੁਲਿਸ ਦੀ ਲਾਠੀ ਚਾਰਜ ਦਾ ਵਿਰੋਧ ਕਰਨ। ਉਧਰ bathinda ਦੇ ਡੀਸੀ ਸ਼ੌਕਤ ਅਹਿਮਦ ਪੈਰੀ ਦੇ ਦਫ਼ਤਰ ਵੱਲੋਂ ਇੱਕ ਸਟੇਟਮੈਂਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਪੂਰੀ ਘਟਨਾ ਦਾ ਵੇਰਵਾ ਦਿੱਤਾ ਗਿਆ ਹੈ, ਵਿਸਥਾਰਪੂਰਵਕ ਦੱਸਿਆ ਗਿਆ ਹੈ ਕਿ ਕੀ ਹੋਇਆ, ਕਦੋਂ ਹੋਇਆ ਤੇ ਕਿਵੇਂ ਹੋਇਆ। ਇਸ ਸਟੇਟਮੈਂਟ ਵਿੱਚ ਕਿਹਾ ਗਿਆ ਹੈ ਕਿ ਕਰੀਬ 3:30 ਵਜੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ 20 ਤੋਂ ਲੈ ਕੇ 25 ਵਰਕਰ ਆਪਣੇ ਜ਼ਿਲ੍ਹਾ ਕਮੇਟੀ ਮੈਂਬਰ ਜਗਸੀਰ ਸਿੰਘ ਝੁੰਬਾ ਦੀ ਅਗਵਾਈ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਪਨਗਰੇਨ ਦੇ ਇੰਸਪੈਕਟਰ ਰਾਜਵੀਰ ਸਿੰਘ ਦਾ raikekallan ਮੰਡੀ ਵਿੱਚ ਘਿਰਾਓ ਕਰਨਾ ਸ਼ੁਰੂ ਕਰ ਦਿੰਦੇ ਨੇ। ਇਹ ਮੰਡੀ bathinda ਜ਼ਿਲ੍ਹੇ ਦੇ ਨੰਦਗੜ੍ਹ ਪੁਲਿਸ ਥਾਣੇ ਦੇ ਅਧੀਨ ਪੈਂਦੀ ਹੈ। ਇਹਨਾਂ ਕਿਸਾਨ ਯੂਨੀਅਨਾਂ ਦੇ ਮੈਂਬਰਾਂ ਦੇ ਮੰਗ ਇਹ ਸੀ ਕਿ ਬਿਨਾਂ ਮੋਇਸਚਰ ਚੈੱਕ ਕੀਤੇ ਖਰੀਦ ਏਜੰਸੀ ਝੋਨੇ ਦੀ ਖਰੀਦ ਕਰੇ, ਕੋਈ ਗਿੱਲ ਸੁੱਕ ਨਾ ਦੇਖੀ ਜਾਵੇ, ਖਰੀਦ ਕੀਤੀ ਜਾਵੇ ਤੇ ਛੇਤੀ ਲਿਫਟਿੰਗ ਕਰਵਾਈ ਜਾਵੇ। 5:30 ਵਜੇ ਸ਼ਾਮ ਨੂੰ bathinda ਦੇ ਨਾਇਬ ਤਹਿਸੀਲਦਾਰ ਵਿਪਿਨ ਕੁਮਾਰ ਮੰਡੀ ਪਹੁੰਚ ਜਾਂਦੇ ਨੇ ਤਾਂ ਕਿ ਇਸ ਮਾਮਲੇ ਨੂੰ ਸੁਲਝਾਇਆ ਜਾ ਸਕੇ। ਕਿਸਾਨਾਂ ਦੇ ਨਾਲ ਉਹ ਗੱਲਬਾਤ ਕਰਦੇ ਨੇ, ਪਰ ਗੱਲ ਨਹੀਂ ਬਣਦੀ। 5:50 ਤੇ ਨਾਇਬ ਤਹਿਸੀਲਦਾਰ ਨੂੰ ਵੀ ਘੇਰਾ ਪਾ ਲਿਆ ਜਾਂਦਾ ਹੈ। ਉਹਨਾਂ ਦੇ ਮੰਡੀ ਪਹੁੰਚਣ ਤੋਂ 20 ਮਿੰਟ ਦੇ ਅੰਦਰ ਅੰਦਰ ਹੀ ਉਹਨਾਂ ਨੂੰ ਵੀ ਬੰਧਕ ਬਣਾ ਲਿਆ ਜਾਂਦਾ ਹੈ, ਇੰਸਪੈਕਟਰ ਪੰਜਗਰੇਨ ਦੇ ਨਾਲ ਬਿਠਾ ਲਿਆ ਜਾਂਦਾ।
ਹੁਣ ਇਸ ਤੋਂ ਬਾਅਦ ਡੀਐਸਪੀ ਰੂਰਲ ਹਿਨਾ ਗੁਪਤਾ ਤੇ ਉਸ ਤੋਂ ਬਾਅਦ ਡੀਐਸਪੀ ਹੈੱਡਕੁਆਰਟਰਸ ਰਾਹੁਲ ਭਾਰਦਵਾਜ, ਇਹ ਵੀ ਮੰਡੀ ਜਾਂਦੇ ਨੇ। ਆਨੰਦਗੜ੍ਹ ਦੇ ਐਸਐਚਓ ਇੰਸਪੈਕਟਰ ਸੰਦੀਪ ਸਿੰਘ ਦੇ ਨਾਲ ਇਹ ਦੋਨੋਂ ਡੀਐਸਪੀ ਜਾਂਦੇ ਨੇ, ਗੱਲਬਾਤ ਦੀ ਕੋਸ਼ਿਸ਼ ਕਰਦੇ ਨੇ kissanunion ਦੇ ਆਗੂਆਂ ਨਾਲ ਤਾਂ ਕਿ ਮਸਲੇ ਨੂੰ ਸੁਲਝਾ ਲਿਆ ਜਾਏ, ਪਰ ਗੱਲ ਫਿਰ ਵੀ ਨਹੀਂ ਬਣਦੀ। ਜਦੋਂ ਮਾਮਲਾ ਉਲਝ ਜਾਂਦਾ ਹੈ, ਵਿਗੜਿਆ ਹੋਇਆ ਹੈ, ਤਾਂ ਇਸ ਤੋਂ ਬਾਅਦ ਐਸਡੀਐਮ bathinda ਤੇ ਐਸਪੀ ਸਿਟੀ ਨਰਿੰਦਰ ਸਿੰਘ ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚਦੇ ਨੇ ਤੇ ਉਹ ਵੀ ਗੱਲਬਾਤ ਦੀ ਕੋਸ਼ਿਸ਼ ਕਰਦੇ ਨੇ, ਪਰ ਯੂਨੀਅਨ ਵਾਲੇ ਆਪਣੀ ਮੰਗ ਤੇ ਅੜੇ ਰਹਿੰਦੇ ਨੇ। ਉਹ ਬਿਨਾਂ ਮੋਇਸਚਰ ਤੋਂ ਚੈੱਕ ਕੀਤੇ ਹੀ ਖਰੀਦ ਕਰਨ ਦੇ ਉੱਪਰ ਬਜਿੱਦ ਹੁੰਦੇ ਨੇ। ਉਹਨਾਂ ਦੀ ਜਿੱਦ ਹੁੰਦੀ ਹੈ ਕਿ ਖਰੀਦ ਤਾਂ ਕਰਨੀ ਪਏਗੀ, ਇਹ ਢੇਰੀ ਦੀ ਬੋਲੀ ਲਾਉਣੀ ਪਏਗੀ। ਪੂਰੀ ਕੋਸ਼ਿਸ਼ ਦੇ ਬਾਵਜੂਦ ਕਿਸਾਨ ਮੰਨਦੇ ਨਹੀਂ, ਆਪਣੀਆਂ ਮੰਗਾਂ ਤੇ ਅੜੇ ਰਹਿੰਦੇ ਨੇ। ਇੰਸਪੈਕਟਰ ਪਨਗਰੇਨ ਦੇ ਤੇ ਨਾਇਬ ਤਹਿਸੀਲਦਾਰ ਦੋਨਾਂ ਨੂੰ ਛੱਡਦੇ ਵੀ ਨੇ, ਉਹਨਾਂ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੰਦੇ, ਉਸੇ ਤਰੀਕੇ ਨਾਲ ਬੰਧਕ ਬਣਾ ਕੇ ਰੱਖਦੇ ਨੇ। ਪੁਲਿਸ ਜਦੋਂ ਉਹਨਾਂ ਦੋਨਾਂ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਹੈ ਤਾਂ ਪੁਲਿਸ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ। ਕਿਸਾਨਾਂ ਨੂੰ ਜੋ ਵੀ ਆਲੇ ਦੁਆਲੇ ਪਿਆ ਲੱਭਦਾ ਹੈ, ਉਹ ਵਗਾ ਕੇ ਪੁਲਿਸ ਉੱਤੇ ਸਿੱਟਿਆ ਜਾਂਦਾ ਹੈ ਤੇ ਇਸ ਸਾਰੇ ਘਟਨਾਕ੍ਰਮ ਦੇ ਵਿੱਚ ਏਐਸਆਈ ਪਰਮਜੀਤ ਸਿੰਘ ਨੂੰ ਕਾਫੀ ਸੱਟ ਲੱਗਦੀ ਹੈ, ਡੂੰਘਾ ਕੱਟ ਵੱਜ ਜਾਂਦਾ ਹੈ ਉਹਨਾਂ ਦੇ ਸਰੀਰ ਦੇ ਉੱਪਰ। ਹੋਰ ਵੀ ਪੁਲਿਸ ਵਾਲਿਆਂ ਨੂੰ ਛੋਟੀਆਂ-ਮੋਟੀਆਂ ਸੱਟਾਂ ਲੱਗਦੀਆਂ ਨੇ। ਡੀਸੀ ਸਾਹਿਬ ਮੁਤਾਬਿਕ ਇਸ ਤੋਂ ਬਾਅਦ ਮਾਈਲਡ ਫੋਰਸ ਯੂਜ਼ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਸਿਚੁਏਸ਼ਨ ਨੂੰ ਅੰਡਰ ਕੰਟਰੋਲ ਲਿਆਉਣ ਲਈ, ਪੂਰੀ ਸਥਿਤੀ ਤੇ ਕਾਬੂ ਪਾਉਣ ਦੇ ਲਈ ਮਾਈਲਡ ਫੋਰਸ ਯਾਨੀ ਹਲਕੀ ਬਲ ਦਾ ਪ੍ਰਯੋਗ ਪੁਲਿਸ ਵੱਲੋਂ ਕੀਤਾ ਜਾਂਦਾ ਹੈ ਤੇ ਜਿਹੜੇ ਬੰਧਕ ਨੇ ਉਹਨਾਂ ਨੂੰ ਛੁਡਾ ਲਿਆ ਜਾਂਦਾ ਹੈ। ਲੇਕਿਨ ਇਸੇ ਸਾਰੇ ਘਟਨਾਕ੍ਰਮ ਦੌਰਾਨ ਪੁਲਿਸ ਦੀਆਂ ਦੋ ਗੱਡੀਆਂ ਵੀ ਭੰਨ ਦਿੱਤੀਆਂ ਜਾਂਦੀਆਂ ਨੇ। ਪੁਲਿਸ ਮੁਤਾਬਿਕ ਸ਼ਾਰਪ ਐਜਡ ਵੈਪਨਸ ਯਾਨੀ ਦੀ ਕੁਹਾੜੀ kissanunion ਦੇ ਮੈਂਬਰਾਂ ਕੋਲ ਸੀ, ਜਿਹਦੇ ਨਾਲ ਹਮਲਾ ਕੀਤਾ ਗਿਆ, ਜਿਹਦੇ ਨਾਲ ਉਹਨਾਂ ਤੇ ਵਾਰ ਕੀਤੇ ਗਏ। ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਸਾਹਿਬ raikekallan ਮੰਡੀ ਦੇ ਅੰਕੜੇ ਵੀ ਜਾਰੀ ਕਰਦੇ ਨੇ ਕਿ ਉੱਥੇ ਖਰੀਦ ਦੀ ਸਿਚੁਏਸ਼ਨ ਕੀ ਹੈ। ਉਹ ਅੰਕੜੇ ਦੱਸੇ ਜਾਂਦੇ ਨੇ ਕਿ ਖਰੀਦ ਕਿੰਨੀ ਹੋਈ ਹੈ, ਲਿਫਟਿੰਗ ਦਾ ਕੋਈ ਮੁੱਦਾ ਹੀ ਨਹੀਂ ਹੈ, ਨਾ ਹੀ ਖਰੀਦ ਦਾ ਕੋਈ ਮੁੱਦਾ ਹੈ, ਕੰਮ ਬੜਾ ਸਮੂਥਲੀ ਚੱਲ ਰਿਹਾ ਹੈ, ਮੰਡੀ ਦੇ ਵਿੱਚ ਕੋਈ ਵੀ ਕਿਸੇ ਤਰੀਕੇ ਦੀ ਦਿੱਕਤ ਪਰੇਸ਼ਾਨੀ ਨਹੀਂ ਹੈ। ਸੋਮਵਾਰ ਤੱਕ ਮੰਡੀ ਦੇ ਵਿੱਚ 4775 ਮੀਟ੍ਰਿਕ ਟਨ ਝੋਨਾ ਆਉਂਦਾ ਹੈ, ਝੋਨੇ ਦੀ ਆਮਦ ਹੁੰਦੀ ਹੈ, ਜਿਸ ਵਿੱਚ 4400 ਮੀਟ੍ਰਿਕ ਟਨ ਦੀ ਖਰੀਦ ਸੋਮਵਾਰ ਤੱਕ ਹੋ ਚੁੱਕੀ ਹੈ। ਤੇ ਇਸ 4400 ਮੀਟ੍ਰਿਕ ਟਨ ਝੋਨਾ ਜਿਹੜਾ ਖਰੀਦਿਆ ਗਿਆ ਹੈ, ਉਹਦੇ ਵਿੱਚੋਂ 3324 ਮੀਟ੍ਰਿਕ ਟਨ ਝੋਨਾ ਮੰਡੀ ਵਿੱਚੋਂ ਲਿਫਟ ਵੀ ਕੀਤਾ ਜਾ ਚੁੱਕਿਆ ਹੈ। ਇਹ ਸਾਰੇ ਅੰਕੜੇ ਦੇਖਦੇ ਹੋਏ ਲੱਗਦਾ ਹੈ ਕਿ ਉੱਥੇ ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਸੀ ਕਿ ਲਿਫਟਿੰਗ ਨਹੀਂ ਹੋ ਰਹੀ ਸੀ ਜਾਂ ਝੋਨਾ ਚੱਕਿਆ ਨਹੀਂ ਜਾ ਰਿਹਾ ਸੀ, ਖਰੀਦਿਆ ਨਹੀਂ ਜਾ ਰਿਹਾ ਸੀ।
ਜੇ 4775 ਆਇਆ ਤੇ 4400 ਖਰੀਦ ਲਿਆ, 3424 ਮੀਟ੍ਰਿਕ ਟਨ ਚੱਕ ਵੀ ਲਿਆ ਗਿਆ, ਤਾਂ ਐਡੀ ਵੱਡੀ ਕੋਈ ਮੁਸ਼ਕਿਲ ਸਾਹਮਣੇ ਨਜ਼ਰ ਨਹੀਂ ਆ ਰਹੀ। ਜਗਸੀਰ ਸਿੰਘ ਝੁੰਬਾ ਕਹਿੰਦੇ ਨੇ ਕਿ ਕਿਉਂਕਿ bathinda ਦੇ ਡਿਪਟੀ ਕਮਿਸ਼ਨਰ ਇਹ ਕਹਿ ਰਹੇ ਨੇ ਲਗਾਤਾਰ ਕਿ ਸਭ ਕੁਝ ਠੀਕ ਚੱਲ ਰਿਹਾ ਹੈ, ਖਰੀਦ ਦੇ ਵਿੱਚ ਕਿਤੇ ਵੀ ਕੋਈ ਦਿੱਕਤ ਨਹੀਂ, ਅਸੀਂ ਖੁਦ ਡਿਸਾਈਡ ਕੀਤਾ ਕਿ ਮੰਡੀਆਂ ਦਾ ਦੌਰਾ ਕੀਤਾ ਜਾਵੇ ਤੇ ਇਸੇ ਦੌਰਾਨ ਅਸੀਂ ਪਥਰਾਲਾ, ਕਾਲਜਵਾੜੀ ਤੇ raikekallan ਮੰਡੀ ਦਾ ਸੋਮਵਾਰ ਨੂੰ ਦੌਰਾ ਕੀਤਾ। ਇਸੇ ਦੌਰੇ ਦੌਰਾਨ ਸਾਨੂੰ ਪਤਾ ਲੱਗਿਆ ਕਿ raikekallan ਮੰਡੀ ਦੇ ਵਿੱਚ ਮੋਇਸਚਰ ਲਿਮਿਟ ਦੇ ਅੰਦਰ ਹੋਣ ਦੇ ਬਾਵਜੂਦ ਵੀ ਪ੍ਰਾਈਸ ਕੱਟ ਲਗਾਇਆ ਜਾ ਰਿਹਾ ਸੀਗਾ, ਰੇਟ ਘੱਟ ਲਗਾਇਆ ਜਾ ਰਿਹਾ ਸੀ। ਇਸੇ ਕਰਕੇ ਇਹ ਸਾਰਾ ਬਵਾਲ ਹੋਇਆ। ਇੱਕ ਹੋਰ ਕਿਸਾਨ ਆਗੂ ਉੱਥੇ ਮੌਜੂਦ ਸੀ ਜਿਨ੍ਹਾਂ ਦਾ ਨਾਮ ਰਾਮ ਸਿੰਘ ਹੈ। ਰਾਮ ਸਿੰਘ ਨੇ ਕਿਹਾ ਕਿ ਸਾਨੂੰ ਗੁੱਸਾ ਆ ਗਿਆ ਤੇ ਅਸੀਂ ਇੰਸਪੈਕਟਰ ਨੂੰ ਬੰਧਕ ਬਣਾ ਲਿਆ, ਫੜ ਲਿਆ। ਸੋ ਇਹ ਸਾਰਾ ਕੁਝ ਕੱਲ੍ਹ raikekallan ਮੰਡੀ ਦੇ ਵਿੱਚ ਹੋਇਆ। ਹੋਣਾ ਨਹੀਂ ਚਾਹੀਦਾ ਸੀ, ਲੇਕਿਨ ਫਿਰ ਵੀ ਹੋਇਆ। ਕਾਫੀ ਲੰਬੇ ਸਮੇਂ ਤੋਂ ਮੰਡੀਆਂ ਦੇ ਵਿੱਚ ਕਿਸਾਨ ਯੂਨੀਅਨਾਂ ਦਾ ਤੇ ਅਧਿਕਾਰੀਆਂ ਦਾ ਰੇੜਕਾ ਬਰਕਰਾਰ ਹੈ। ਪਹਿਲਾਂ ਇਹ ਆੜ੍ਹਤੀਆਂ ਤੇ ਸ਼ੈਲਰ ਮਾਲਕਾਂ ਦੇ ਹੜਤਾਲ ਕਰਕੇ ਕੰਮ ਉਲਝਿਆ। ਹੁਣ ਕਾਫੀ ਹੱਦ ਤੱਕ ਇਹ ਸੁਲਝਾ ਲਿਆ ਗਿਆ ਹੈ, ਲਿਫਟਿੰਗ ਵੀ ਹੋ ਰਹੀ ਹੈ, ਖਰੀਦ ਵੀ ਕਾਫੀ ਹੱਦ ਤੱਕ ਹੋ ਗਈ ਹੈ, ਅਦਾਇਗੀ ਵੀ ਹੋ ਗਈ ਹੈ, ਪੇਮੈਂਟਾਂ ਹੋ ਚੁੱਕੀਆਂ ਨੇ, ਪਰ ਫਿਰ ਵੀ ਰੇੜਕਾ ਹਜੇ ਵੀ ਕਿਤੇ ਨਾ ਕਿਤੇ ਬਰਕਰਾਰ। ਇਹ ਕੋਈ ਪਹਿਲੀ ਵਾਰ ਵੀ ਨਹੀਂ ਹੋਇਆ ਕਿ ਕਿਸਾਨ ਯੂਨੀਅਨਾਂ ਨੇ ਸਰਕਾਰੀ ਅਧਿਕਾਰੀਆਂ ਨੂੰ ਬੰਧਕ ਬਣਾਇਆ ਹੋਵੇ, ਫੜ ਕੇ ਬਿਠਾ ਲਿਆ ਗਿਆ ਹੋਵੇ। ਇਹ ਵੀ ਅਕਸਰ ਸਾਨੂੰ ਦੇਖਣ ਤੇ ਸੁਣਨ ਵਿੱਚ ਆਉਂਦਾ ਹੈ। ਜੇ ਪਰਾਲੀ ਦੀ ਅੱਗ ਨੂੰ ਲਾਉਣ ਤੋਂ ਰੋਕਿਆ ਜਾਂਦਾ ਹੈ, ਜੇ ਸਰਕਾਰੀ ਅਧਿਕਾਰੀਆਂ ਦੀਆਂ ਟੀਮਾਂ ਪਿੰਡਾਂ ਵਿੱਚ ਜਾਂਦੀਆਂ ਨੇ ਤਾਂ ਉਹਨਾਂ ਨੂੰ ਫੜ ਕੇ ਬਿਠਾ ਲਿਆ ਜਾਂਦਾ ਹੈ। ਪਿੱਛੇ ਜਿਹੇ ਹੀ ਨਾਭਾ ਦੇ ਇੱਕ ਪਿੰਡ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਤੇ ਐਸਡੀਐਮ ਨੂੰ ਕਈ ਘੰਟੇ ਰੋਕ ਕੇ ਰੱਖਿਆ ਜਦੋਂ ਉਹ ਅੱਗ ਬੁਝਾਉਣ ਦੇ ਲਈ ਪਿੰਡ ਦੇ ਵਿੱਚ ਗਏ। ਪਿਛਲੇ ਸਾਲ ਵੀ ਇਹ ਤਸਵੀਰਾਂ ਲੋਕਾਂ ਨੇ ਦੇਖੀਆਂ ਸੀ ਕਿ ਇੱਕ ਅਧਿਕਾਰੀ ਅੱਗ ਨੂੰ ਲਾਉਣ ਤੋਂ ਰੋਕਣ ਲਈ ਗਿਆ ਤੇ ਕਿਸਾਨਾਂ ਨੇ ਉਸੇ ਅਧਿਕਾਰੀ ਤੋਂ ਪਰਾਲੀ ਨੂੰ ਅੱਗ ਲਗਵਾਈ। ਇਕੱਲੀ ਪਰਾਲੀ ਦਾ ਵੀ ਰੇੜਕਾ ਨਹੀਂ ਹੈ। ਕਈ ਵਾਰ ਇਹ ਵੀ ਦੇਖਣ ਨੂੰ ਮਿਲਿਆ ਹੈ ਕਿ ਜਿਨ੍ਹਾਂ ਬੈਂਕਾਂ ਤੋਂ ਕਿਸਾਨਾਂ ਨੇ ਕਰਜ਼ਾ ਲਿਆ ਹੋਇਆ ਹੈ, ਜੇ ਉਹ ਬੈਂਕਾਂ ਦੇ ਅਧਿਕਾਰੀ ਪਿੰਡ ਵਿੱਚ ਰਿਕਵਰੀ ਵਾਸਤੇ ਜਾਂਦੇ ਨੇ ਜਾਂ ਕੋਈ ਨੋਟਿਸ ਦੇਣ ਜਾਂਦੇ ਨੇ ਤਾਂ ਉਹਨਾਂ ਨੂੰ ਬੰਨ੍ਹ ਕੇ ਬਿਠਾ ਲਿਆ ਜਾਂਦਾ ਹੈ। ਪੂਰਾ ਪੂਰਾ ਦਿਨ ਬੰਨ੍ਹ ਕੇ ਰੱਖਣ ਤੋਂ ਬਾਅਦ ਹੀ ਉਹਨਾਂ ਨੂੰ ਜਾਣ ਦਿੱਤਾ ਜਾਂਦਾ ਹੈ, ਛੱਡਿਆ ਜਾਂਦਾ। ਕਈ ਵਾਰ ਬਿਜਲੀ ਬੋਰਡ ਦੀਆਂ ਟੀਮਾਂ ਵੀ ਕੁੰਡੀਆਂ ਨੂੰ ਫੜਨ ਦੇ ਲਈ ਪਿੰਡਾਂ ਵਿੱਚ ਜਾਂਦੀਆਂ ਨੇ ਤਾਂ ਉਹਨਾਂ ਨੂੰ ਇਹੀ ਹਸ਼ਰ ਦਾ ਸਾਹਮਣਾ ਕਰਨਾ ਪੈਂਦਾ ਹੈ। ਬਿਜਲੀ ਦੀ ਚੋਰੀ ਰੋਕਣ ਲਈ ਜਾਂ ਚੋਰੀ ਫੜਨ ਲਈ ਜੇ ਉਹ ਜਾਂਦੇ ਨੇ ਤਾਂ ਉਹਨਾਂ ਨੂੰ ਅਕਸਰ ਬੰਧਕ ਬਣਾ ਲਿਆ ਜਾਂਦਾ ਹੈ, ਬੰਨ੍ਹ ਕੇ ਬਿਠਾ ਲਿਆ ਜਾਂਦਾ। ਇਹ ਵੀ ਹੋਇਆ ਹੈ ਕਿ ਪ੍ਰੀਪੇਡ ਮੀਟਰ ਲਾਉਣ ਦੇ ਲਈ ਜੇ ਕਈ ਵਾਰ ਬਿਜਲੀ ਬੋਰਡ ਦੇ ਅਧਿਕਾਰੀ ਪਿੰਡ ਵਿੱਚ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਇਹੀ ਹਾਲ ਦਾ ਸਾਹਮਣਾ ਕਰਨਾ ਪੈਂਦਾ। ਡੀਸੀ ਦਫ਼ਤਰਾਂ ਦੇ ਵਿੱਚ ਵੀ ਆਪਾਂ ਦੇਖਿਆ ਕਿ ਘਿਰਾਓ ਕਰਨ ਕਿਸਾਨ ਯੂਨੀਅਨਾਂ ਗਈਆਂ, ਲੇਕਿਨ ਉਹਨਾਂ ਨੇ ਬਾਹਰੋਂ ਜਿੰਦਾ ਮਾਰ ਕੇ ਜਿੰਨੇ ਅਧਿਕਾਰੀ ਸੀ ਦਫ਼ਤਰ ਦੇ, ਉਹਨਾਂ ਨੂੰ ਅੰਦਰ ਹੀ ਬੰਦ ਕਰਕੇ ਰੱਖਿਆ ਤੇ ਕਾਫੀ ਦੇਰ ਤੱਕ ਉਹਨਾਂ ਨੂੰ ਬੰਦ ਰੱਖਿਆ। ਸੋ ਇਹ ਵਰਤਾਰਾ ਕੋਈ ਨਵਾਂ ਨਹੀਂ ਹੈ। ਕਿਸਾਨ ਯੂਨੀਅਨਾਂ ਨੂੰ ਇਸ ਚੀਜ਼ ਦੀ ਆਦਤ ਪੈ ਚੁੱਕੀ ਹੈ ਕਿ ਕੋਈ ਵੀ ਅਧਿਕਾਰੀ ਜੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਲੈਣ ਜਾਂਦਾ ਜਾਂ ਉਹਨਾਂ ਨੂੰ ਕੋਈ ਕੰਮ ਕਰਨ ਤੋਂ, ਜੋ ਕਿ ਗੈਰ ਕਾਨੂੰਨੀ ਜਾਂ ਗਲਤ ਹੁੰਦਾ ਹੈ, ਰੋਕਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਅਕਸਰ ਉਸ ਨੂੰ ਬੰਧਕ ਬਣਾ ਲਿਆ ਜਾਂਦਾ ਹੈ ਤੇ ਕਾਫੀ ਤੰਗ ਪਰੇਸ਼ਾਨ ਕਰਨ ਤੋਂ ਬਾਅਦ ਹੀ ਛੱਡਿਆ ਜਾਂਦਾ। ਹੁਣ ਇਹ ਅਧਿਕਾਰੀ ਕੀ ਆਪਣੀ ਮਰਜ਼ੀ ਦੇ ਨਾਲ ਕਿਸਾਨਾਂ ਨੂੰ ਤੰਗ ਕਰ ਰਹੇ ਨੇ? ਇਹ ਅਧਿਕਾਰੀ ਸਿਰਫ ਆਪਣੀ ਡਿਊਟੀ ਕਰ ਰਹੇ ਨੇ ਤੇ ਉਹਨਾਂ ਨੂੰ ਨਾ ਸਿਰਫ ਡਿਊਟੀ ਕਰਨ ਤੋਂ ਰੋਕਿਆ ਜਾ ਰਿਹਾ ਹੈ, ਬਲਕਿ ਉਹਦੀ ਸਜ਼ਾ ਵੀ ਦਿੱਤੀ ਜਾ ਰਹੀ ਹੈ। ਇਹ ਜਿਹੜਾ ਟਕਰਾਅ ਹੈ, ਇਸ ਨੂੰ ਸ਼ਾਂਤੀਪੂਰਵਕ ਅੰਦੋਲਨ ਕਦੇ ਵੀ ਨਹੀਂ ਕਿਹਾ ਜਾ ਸਕਦਾ। ਪਿਛਲੇ 3-4 ਸਾਲ ਤੋਂ ਜਦੋਂ ਤੋਂ ਕਿਸਾਨ ਅੰਦੋਲਨ ਸੁਰਖੀਆਂ ਵਿੱਚ ਆਇਆ ਸੀ, ਕਾਮਯਾਬ ਵੀ ਹੋਇਆ ਸੀ, ਵੱਡੀ ਪੱਧਰ ਤੇ ਪੰਜਾਬ ਦੇ ਲੋਕਾਂ ਨੇ ਸਹਿਯੋਗ ਵੀ ਦਿੱਤਾ ਸੀ, ਸਮਰਥਨ ਵੀ ਕੀਤਾ ਸੀ, ਉਦੋਂ ਇਸ ਨੂੰ ਇੱਕ ਸ਼ਾਂਤੀਪੂਰਵਕ ਅੰਦੋਲਨ ਕਿਹਾ ਗਿਆ ਸੀ ਤੇ ਸਾਬਤ ਵੀ ਹੋਇਆ ਸੀ। ਇੱਕਾ ਦੁੱਕਾ ਘਟਨਾਵਾਂ ਉਦੋਂ ਵੀ ਹੋਈਆਂ, ਹੁੱਲੜਬਾਜ਼ੀ ਦੀਆਂ ਵੀ ਹੋਈਆਂ, ਚਲੋ ਉਹਨਾਂ ਨੂੰ ਸਾਈਡ ਤੇ ਰੱਖ ਕੇ ਜ਼ਿਆਦਾਤਰ ਪੀਸਫੁਲ ਰਿਹਾ, ਸ਼ਾਂਤਮਈ ਰਿਹਾ ਤੇ ਕਾਮਯਾਬ ਹੋਇਆ। ਲੇਕਿਨ ਉਸ ਤੋਂ ਬਾਅਦ ਜੋ ਲਗਾਤਾਰ ਹੋ ਰਿਹਾ ਹੈ, ਉਹ ਟਕਰਾਅ ਹੋ ਰਿਹਾ ਹੈ, ਉਹ ਅੰਦੋਲਨ ਦੇ ਨਾਮ ਤੇ ਕੁਝ ਹੋਰ ਹੀ ਹੋ ਰਿਹਾ ਹੈ। ਕਈ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਿੱਥੇ ਕਿਸਾਨੀ ਨਾਲ ਉਹਨਾਂ ਘਟਨਾਵਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੁੰਦਾ, ਲੇਕਿਨ ਕਿਸਾਨ ਯੂਨੀਅਨ ਦੇ ਮੈਂਬਰ ਉੱਥੇ ਪਹੁੰਚ ਜਾਂਦੇ ਨੇ ਸਮਝੌਤਾ ਕਰਾਉਣ ਲਈ, ਸੁਲ੍ਹਾ ਕਰਾਉਣ ਲਈ, ਪੈਸੇ ਲਏ ਜਾਂਦੇ ਨੇ ਤੇ ਦੋ ਝਗੜਾ ਕਰਨ ਦੀਆਂ ਪਾਰਟੀਆਂ ਦਾ ਸਮਝੌਤਾ ਕਰਾਉਣ ਦੀ ਕੋਸ਼ਿਸ਼ ਹੁੰਦੀ ਹੈ। ਚਾਹੇ ਕਿਸੇ ਸਕੂਲ ਦੇ ਵਿੱਚ ਕਿਸੇ ਬੱਚੇ ਦਾ ਅਧਿਆਪਕ ਨਾਲ ਰੌਲਾ ਪੈ ਜਾਵੇ, ਚਾਹੇ ਕਿਸੇ ਦੁਕਾਨਦਾਰ ਦਾ ਕਿਸੇ ਗਾਹਕ ਨਾਲ ਰੌਲਾ ਪੈ ਜਾਵੇ, ਹਰ ਥਾਂ ਤੇ ਕਿਸਾਨ ਯੂਨੀਅਨ ਦੇ ਵਰਕਰ ਪਹੁੰਚ ਜਾਂਦੇ ਨੇ ਫੈਸਲਾ ਕਰਾਉਣ ਦੇ ਲਈ, ਝਗੜਾ ਸੁਲਝਾਉਣ ਦੇ ਲਈ, ਤੇ ਉੱਥੋਂ ਪੈਸੇ ਦੀ ਕਮਾਈ ਕੀਤੀ ਜਾ ਰਹੀ ਹੈ। ਪੈਸੇ ਦੀ ਕਮਾਈ ਕਰਨਾ ਇੱਕ ਅਲੱਗ ਪਹਿਲੂ ਸੀ, ਲੇਕਿਨ ਇਸ ਦੇ ਨਾਲ ਤੇ ਇਹਦੇ ਨਾਲ ਚੱਲਦੇ ਧਰਨਿਆਂ ਨਾਲ, ਸੜਕਾਂ ਨੂੰ ਰੋਕਣ ਦੇ ਨਾਲ ਲੋਕਾਂ ਦਾ ਤੇ ਕਿਸਾਨਾਂ ਦਾ ਆਪਸ ਦੇ ਵਿੱਚ ਟਕਰਾਅ ਹੋਣਾ ਸ਼ੁਰੂ ਹੋ ਗਿਆ ਹੈ, ਜਿਸ ਦੀ ਐਗਜ਼ਾਮਪਲ, ਮਿਸਾਲ ਕੱਲ੍ਹ ਵੀ ਮਿਲੀ, ਜਦੋਂ ਪਟਿਆਲਾ bathinda ਸੜਕ ਦੇ ਉੱਤੇ ਜਾਮ ਲਾਇਆ ਗਿਆ ਤਾਂ ਲੋਕਾਂ ਨੇ ਕਾਫੀ ਟਕਰਾਅ ਦੀ ਸਥਿਤੀ ਦੇਖਣ ਨੂੰ ਮਿਲੀ। ਲੋਕਾਂ ਨੇ ਕਿਸਾਨਾਂ ਲੀਡਰਾਂ ਦੇ ਨਾਲ ਬਹਿਸ ਕੀਤੀ, ਟਕਰਾਅ ਕੀਤਾ ਤੇ ਸਥਿਤੀ ਵਿਗੜਦੀ ਵਿਗੜਦੀ ਬਹੁਤ ਮੁਸ਼ਕਿਲ ਨਾਲ ਸੰਭਾਲੀ ਗਈ। ਲੇਕਿਨ raikekallan ਦੇ ਵਿੱਚ ਸਥਿਤੀ ਹੱਥੋਂ ਬਾਹਰ ਨਿਕਲ ਗਈ। ਇਹ ਹੋਰ ਵੀ ਥਾਂ ਤੇ ਹੋਣ ਦੀਆਂ ਕਈ ਸੰਭਾਵਨਾਵਾਂ ਨੇ। ਪਹਿਲਾਂ ਬਾਜੇਖਾਨੇ ਦੇ ਵਿੱਚ ਵੀ ਅਸੀਂ ਕਿਸਾਨਾਂ ਤੇ ਸ਼ੈਲਰ ਮਾਲਕਾਂ ਦੇ ਵਿਚਕਾਰ ਟਕਰਾਅ ਦੇਖਿਆ, ਡਾਂਗਾਂ ਚੱਲੀਆਂ।
ਕਿਸਾਨ ਯੂਨੀਅਨਾਂ ਦੇ ਲੀਡਰ ਜਾਂ ਤਾਂ ਇਹਨਾਂ ਗੱਲਾਂ ਨੂੰ ਸਮਝ ਨਹੀਂ ਰਹੇ ਕਿ ਸਥਿਤੀ ਕਿੱਧਰ ਨੂੰ ਜਾ ਰਹੀ ਹੈ, ਜਾਂ ਉਹ ਜਾਣ ਬੁੱਝ ਕੇ ਕਿਸੇ ਸੌਦੇ ਅਧੀਨ, ਕਿਸੇ ਸਕੀਮ ਦੇ ਅਧੀਨ, ਕਿਸੇ ਸਾਜ਼ਿਸ਼ ਦੇ ਅਧੀਨ ਇਹ ਕਰ ਰਹੇ ਨੇ ਕਿ ਕਿਸਾਨਾਂ ਦਾ ਹੀ ਕਿਸਾਨ ਯੂਨੀਅਨਾਂ ਨੁਕਸਾਨ ਕਰਨ ਉੱਪਰ ਤੁਲੀਆਂ ਹੋਈਆਂ ਨੇ ਔਰ ਬਹੁਤ ਵੱਡਾ ਨੁਕਸਾਨ ਕਰ ਵੀ ਰਹੀਆਂ ਨੇ। ਮੈਂ ਪਹਿਲਾਂ ਵੀ ਕਈ ਵਾਰ ਕਿਹਾ ਹੈ ਕਿ ਹਰਿਆਣੇ ਵਿੱਚ ਜੋ ਜਾਟਾਂ ਨੇ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨਾਲ ਹੋਇਆ, ਉਸ ਤੋਂ ਕੋਈ ਵੀ ਤਰ੍ਹਾਂ ਦੇ ਲੈਸਨ ਪੰਜਾਬ ਦੀਆਂ ਕਿਸਾਨ ਯੂਨੀਅਨਾਂ ਸਿੱਖ ਨਹੀਂ ਰਹੀਆਂ, ਕੋਈ ਵੀ ਸੋਝ ਨਹੀਂ ਲਈ ਜਾ ਰਹੀ ਉੱਥੋਂ ਦੇ ਘਟਨਾਕ੍ਰਮ ਤੋਂ। ਜਿੰਨੀ ਪੋਲਰਾਈਜੇਸ਼ਨ ਕਿਸਾਨਾਂ ਦੀ ਤੇ ਬਾਕੀਆਂ ਦੀ ਹੋ ਰਹੀ ਹੈ, ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਚਾਹੇ ਉਹ ਪਿਛਲੀਆਂ ਪਾਰਲੀਮੈਂਟਰੀ ਵੋਟਾਂ ਦੇ ਟਾਈਮ ਬਰਨਾਲੇ ਦੇਖਣ ਨੂੰ ਮਿਲਿਆ ਹੋਵੇ, ਵਪਾਰੀ ਤੇ ਕਿਸਾਨ ਆਹਮੋ ਸਾਹਮਣੇ ਸੀ। ਹੁਣ ਵੀ ਕਈ ਥਾਵਾਂ ਤੇ ਵਪਾਰੀ ਤੇ ਆਮ ਲੋਕ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਰਹੇ ਨੇ, ਸਰਕਾਰੀ ਕਰਮਚਾਰੀ ਵੀ ਕਿਸਾਨਾਂ ਤੋਂ ਦੁਖੀ ਹੋ ਰਹੇ ਨੇ। ਇਹ ਸਾਰਾ ਕੁਝ ਉਸੇ ਹੀ ਘਟਨਾਕ੍ਰਮ ਵੱਲ ਵਧ ਰਿਹਾ ਹੈ। ਹੋ ਸਕਦਾ ਹੈ ਕਿ ਇਹਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਹੋ ਜਾਣ ਤੇ ਹਿੰਸਾ ਵੀ ਹੋ ਜਾਵੇ। ਇਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ, ਲੇਕਿਨ ਇਹਦੇ ਜਿਹੜੇ ਨਤੀਜੇ ਨੇ ਉਹ ਹਰਿਆਣੇ ਵਾਲੇ ਹੀ ਹੋ ਕੇ ਨਿਕਲਣਗੇ। ਹੁਣ ਤੱਕ ਜੋ ਕਿਸਾਨ ਆਪਣੇ ਆਪ ਨੂੰ ਡਿਸਾਈਡਿੰਗ ਫੈਕਟਰ ਮੰਨਦੇ ਨੇ ਕਿ ਜਿੱਧਰ ਨੂੰ ਕਿਸਾਨ ਦੀ ਵੋਟ ਭੁਗਤਦੀ ਹੈ ਉਸ ਦੇ ਹੀ ਸਰਕਾਰ ਬਣਦੀ ਹੈ, ਉਸ ਤੋਂ ਬਹੁਤ ਛੇਤੀ ਹੀ ਉਹ ਹੱਥ ਗਵਾ ਲੈਣਗੇ। ਉਹਨਾਂ ਨੂੰ ਪੋਲੀਟੀਕਲੀ ਬਿਲਕੁਲ ਹੀ ਅਣਗੌਲਿਆ ਕਰ ਦਿੱਤਾ ਜਾਵੇਗਾ ਤੇ ਵੋਟ ਪੋਲਰਾਈਜ਼ ਹੋ ਕੇ ਉਹਨਾਂ ਦੇ ਉਲਟ ਭੁਗਤੇਗੀ ਤੇ ਫਿਰ ਉਹਨਾਂ ਦਾ ਸਾਥ ਦੇਣ ਵਾਲਾ ਕੋਈ ਵੀ ਨਹੀਂ ਹੋਏਗਾ। ਕੱਲ੍ਹ ਪਰਸੋਂ ਤੋਂ ਸੋਸ਼ਲ ਮੀਡੀਆ ਤੇ ਵੀ ਕੁਝ ਇਸ ਤਰ੍ਹਾਂ ਦੀਆਂ ਪੋਸਟਾਂ ਚੱਲ ਰਹੀਆਂ ਨੇ ਕਿ ਤੁਸੀਂ ਸਮਰਥਨ ਦਿਓ ਜਾਂ ਨਾ ਦਿਓ, ਅਸੀਂ ਤਾਂ ਆਪਣਾ ਅੰਦੋਲਨ ਜਾਰੀ ਰੱਖਾਂਗੇ, ਅਸੀਂ ਆਪਣਾ ਸੰਘਰਸ਼ ਕਰਾਂਗੇ। ਉਹ ਵੀ ਪਤਾ ਨਹੀਂ ਕੌਣ ਸਲਾਹ ਦੇ ਰਿਹਾ ਹੈ, ਲੇਕਿਨ ਇਹਦੇ ਨਾਲ ਸਮਰਥਨ ਤੁਹਾਨੂੰ ਮਿਲਣਾ ਨਹੀਂ ਹੈ, ਸਗੋਂ ਜਿਹੜਾ ਰਹਿੰਦਾ ਖੂੰਹਦਾ ਬਚਦਾ ਸਮਰਥਨ ਥੋੜ੍ਹਾ ਬਹੁਤ ਤੁਹਾਡੇ ਕੋਲ ਹੈ, ਉਹ ਵੀ ਟੁੱਟ ਜਾਏਗਾ, ਉਹ ਵੀ ਲੋਕ ਦੂਜੇ ਪਾਸੇ ਜਾ ਕੇ ਤੁਹਾਡੇ ਵਿਰੁੱਧ ਖੜ੍ਹਨ ਨੂੰ ਮਜਬੂਰ ਹੋ ਜਾਣਗੇ। ਸੋ ਕਿਸਾਨ ਯੂਨੀਅਨਾਂ ਨੂੰ ਚਾਹੀਦਾ ਹੈ ਅਕਲ ਨੂੰ ਹੱਥ ਮਾਰਨ, ਥੋੜ੍ਹਾ ਬਹੁਤ ਸੋਚਣ, ਬੈਠ ਕੇ ਵਿਚਾਰ ਕਰਨ ਤੇ ਸ਼ਾਂਤਮਈ ਅੰਦੋਲਨ ਦੇ ਨਾਮ ਦੇ ਉੱਪਰ ਹੋ ਰਹੀਆਂ ਇਹਨਾਂ ਘਟਨਾਵਾਂ ਨੂੰ, ਇਹਨਾਂ ਬੰਧਕ ਬਣਾਉਣ ਨੂੰ, ਹੁੱਲੜਬਾਜ਼ੀ ਨੂੰ, ਇਹਨਾਂ ਦੀਆਂ ਚੀਜ਼ਾਂ ਨੂੰ ਹੋਣ ਤੋਂ ਰੋਕਣ, ਬਚਾਉਣ, ਤਾਂ ਕਿ ਲੋਕ ਕਿਸਾਨਾਂ ਨਾਲੋਂ ਟੁੱਟਣ ਦੇ ਲਈ ਮਜਬੂਰ ਨਾ ਹੋਣ, ਪੋਲਰਾਈਜ਼ ਨਾ ਹੋਣ। ਇਹੀ ਕਿਸਾਨਾਂ ਦੇ ਵੀ ਹੱਕ ਵਿੱਚ ਹੈ, ਇਹੀ ਪੰਜਾਬ ਦੀ ਆਮ ਜਨਤਾ ਦੇ ਹੱਕ ਵਿੱਚ ਹੈ। ਅਕਸਰ ਇਹ ਕਹਿਣ ਦੇ ਸੁਣੇ ਜਾਂਦੇ ਨੇ ਕਿਸਾਨ ਲੀਡਰ ਕਿ ਜੀ ਜੇ ਸਾਡਾ ਪੈਸਾ ਬਾਜ਼ਾਰ 'ਚ ਆਊਗਾ ਤਾਂ ਹੀ ਧੰਦਾ ਚੱਲੂਗਾ, ਸਾਡੇ ਉੱਪਰ ਇਕੋਨਮੀ ਨਿਰਭਰ ਕਰਦੀ ਹੈ। ਲੇਕਿਨ ਉੱਥੇ ਉਹਨਾਂ ਨੂੰ ਇਹ ਵੀ ਦੇਖਣਾ ਪੈਣਾ ਹੈ ਕਿ ਹਰ ਇੱਕ ਨੂੰ ਇੱਕ ਦੂਜੇ ਦੀ ਲੋੜ ਹੁੰਦੀ ਹੈ। ਜੇ ਕਿਸਾਨ ਦਾ ਪੈਸਾ ਬਾਜ਼ਾਰ 'ਚ ਆਉਂਦਾ ਹੈ ਤਾਂ ਕਿਸਾਨ ਨੂੰ ਵੀ ਵਪਾਰੀਆਂ ਤੋਂ ਬਿਨਾਂ ਨਹੀਂ ਸਰਦਾ, ਉਹਨਾਂ ਦੀ ਹਰ ਲੋੜ ਵੀ ਬਾਜ਼ਾਰ ਤੋਂ ਹੀ ਪੂਰੀ ਹੁੰਦੀ ਹੈ। ਉਹ ਦਿਨ ਨਹੀਂ ਰਹੇ ਹੈ ਜਦੋਂ ਕਿਸਾਨ ਆਪਣੇ ਆਪ ਦੇ ਲੋੜ ਦੀਆਂ ਚੀਜ਼ਾਂ ਨੂੰ ਆਪਣੇ ਖੇਤਾਂ ਵਿੱਚ ਪੈਦਾ ਕਰ ਲੈਂਦਾ ਸੀ ਤੇ ਉਹ ਜ਼ਿਆਦਾ ਬਾਜ਼ਾਰ ਦੇ ਉੱਪਰ ਨਿਰਭਰ ਨਹੀਂ ਕਰਦਾ ਸੀ, ਲੇਕਿਨ ਹੁਣ ਪੂਰੇ ਤਰੀਕੇ ਨਾਲ ਕਿਸਾਨ ਵੀ ਬਾਜ਼ਾਰ ਦੇ ਉੱਪਰ ਹੀ ਨਿਰਭਰ ਹੈ। ਸੋ ਇਹਨਾਂ ਚੀਜ਼ਾਂ ਦੇ ਉੱਪਰ ਕਿਸਾਨ ਯੂਨੀਅਨ ਦੇ ਨੇਤਾਵਾਂ ਨੂੰ ਸੋਚਣਾ ਚਾਹੀਦਾ ਹੈ, ਕੰਮ ਕਰਨਾ ਚਾਹੀਦਾ ਹੈ। ਯੂਨੀਅਨ ਦੇ ਲੀਡਰ ਨਾ ਵਿਚਾਰ ਕਰਨ, ਆਮ ਕਿਸਾਨ ਨੂੰ ਜ਼ਰੂਰ ਵਿਚਾਰ ਕਰਨਾ ਚਾਹੀਦਾ ਹੈ ਕਿ ਇਸ ਟਕਰਾਅ ਦਾ ਨੁਕਸਾਨ ਕਿਸਾਨਾਂ ਨੂੰ ਵੀ ਓਨਾ ਹੀ ਹੋਏਗਾ ਜਿੰਨਾ ਬਾਕੀ ਲੋਕਾਂ ਨੂੰ ਹੋਏਗਾ। ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਤੇ ਬਹੁਤ ਹੀ ਜਲਦੀ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ, ਨਹੀਂ ਹਾਲਾਤ ਆਪਣੇ ਸਾਰਿਆਂ ਦੇ ਹੱਥੋਂ ਨਿਕਲ ਜਾਣਗੇ, ਫੇਰ ਡੁੱਲੇ ਹੋਏ ਬੇਰਾਂ ਦਾ ਕੁਝ ਨਹੀਂ ਵੱਟੀਦਾ। ਇਹ ਸਾਰਿਆਂ ਨੂੰ ਸਮਝਣ ਦੀ ਲੋੜ ਹੈ। ਧੰਨਵਾਦ।